ਚਲੋ ਜੀ।
ਜੈ ਜਾਹਰ ਪੀਰ ਬਾਦਸ਼ਾਹ, ਜੈ ਮੇਰੇ ਸ਼ਹਿਨਸ਼ਾਹ, ਰਹਿਮ ਕਰੀਂ, ਸੁੱਖ ਸ਼ੋਭਨਾ ਰੱਖੀਂ, ਤੂੰ ਹੀ ਹੈ ਤੇਰਾ ਆਸਰਾ। ਜੈ ਜਾਹਰ ਪੀਰ ਬਾਦਸ਼ਾਹ, ਬੱਗੀ ਮਾੜੀ ਕਾ ਸਾਈਂ, ਨੀਲਾ ਘੋੜਾ ਕਾ ਸਵਾਰ, ਸ਼੍ਰੀ ਗੋਰਖਨਾਥ ਕਾ ਚੇਲਾ, ਰਤਨ ਹਾਜੀ ਕਾ ਮੁਰੀਦ, ਮਾੜੂ ਦੇਸ ਧਨੀ ਗਿਰਧਰਾ ਧਨੀ 9 ਲਾਖ ਬਾਗੜ ਕੇ ਬਾਦਸ਼ਾਹ, ਸਦਕਾ ਮਾੜੂ ਦੇਸ਼ ਕੀ ਕਮਾਈ ਕਾ, ਸਦਕਾ ਰਾਣੀ ਵਾਛਲ ਕੀ ਕਮਾਈ ਕਾ, ਜਿਨ 12 ਬਰਸ ਕੀ ਤਪੱਸਿਆ ਧਾਰੀ, ਭੈਰੋ ਰਾਜੀ ਰਖ ਬੜੀ ਛੜੀ ਪਟੀ ਕਾ, ਜੈਤਵਾਰ ਕਾਲਕਾ ਰਾਣੀ ਕਾ ਬੇਟਾ ਨਾਹਰ ਸਿੰਘ ਛੜੀਆ ਜੈਦਾ ਖਸਮ ਜੈ ਸਮਾਨੀ ਕਰੀਂ। ਭਗਤਾਂ ਸਵਈਆਂ ਈ ਕਮਾਈ ਕਾ, ਸਦਕਾ ਬਾਬਾ ਭਗਤ ਕੀ ਕਮਾਈ ਕਾ, ਸਦਕਾ ਚਾਕ ਰਾਮ ਸੇਵਕਾਂ ਨਫਰਾਂ ਈ ਕਮਾਈ, ਸਦਕਾ ਘਟੈ ਕਮਾਏ ਰਕਸ਼ਾ ਕਰੀਂ, ਧੰਨ ਧੁਰੀ ਮਾਂ ਰਕਸ਼ਾ ਕਰੀਂ, ਧਿਰੀ ਮਾਂ ਰਕਸ਼ਾ ਕਰੀਂ, ਬਸਤੀ ਖਿੜੇ ਰਕਸ਼ਾ, ਮਾਲ ਜਾਨ ਰਕਸ਼ਾ ਕਰੀਂ, ਜੋ ਭਾਵਨਾ ਧਾਰੈ ਸੋ ਪੂਰਨ ਕਰੀਂ, ਭਗਤ ਕੀ ਲਾਜ ਰੱਖੀਂ। ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਧੁਰ ਦਰਗਾਹ। ਬੋਲ ਸਾਚੇ ਦਰਬਾਰ ਹੇ ਮੇਰੇ ਸ਼ਹਿਨਸ਼ਾਹ, ਰਹਿਮ ਕਰੀਂ, ਸੁੱਖ ਸ਼ੋਭਨਾ ਰੱਖੀਂ, ਦਇਆ ਦ੍ਰਿਸ਼ਟੀ ਰੱਖੀਂ।
ਕੀ ਜੈ।
ਜੋ ਵੀ ਤੇਰੇ ਦਰ ਆਵੇ, ਖਾਲੀ ਨਾ ਜਾਵੇ, ਸਭ ਦੀਆਂ ਝੋਲੀਆਂ ਭਰੀਂ, ਸਭ ਨੂੰ ਦੁੱਧ ਪੁੱਤ ਰਿਜ਼ਕ ਬਖਸ਼ਿਸ਼ ਕਰੀਂ। ਮੇਰੇ ਸ਼ਹਿਨਸ਼ਾਹ, ਮੈਂ ਫਰਿਆਦੀ, ਮੇਰੀ ਫਰਿਆਦ ਤੁਹਾਡੇ ਚਰਨਾਂ ਵਿੱਚ ਕਬੂਲ ਕਰਿਓ, ਦਇਆ ਦ੍ਰਿਸ਼ਟੀ ਰੱਖਿਓ, ਸੁੱਖ ਸ਼ਾਂਤੀ ਰੱਖਿਓ, ਸਭ ਦਾ ਭਲਾ ਕਰਿਓ। ਬੋਲ ਸਾਚੇ ਦਰਬਾਰ ਕੀ ਜੈ। ਜੈ ਮੇਰੇ ਸ਼ਹਿਨਸ਼ਾਹ, ਰਹਿਮ ਕਰੀਂ, ਤੂੰ ਹੈ, ਤੂੰ ਹੈ ਤੇਰਾ ਆਸਰਾ, ਸਭ ਦਾ ਭਲਾ ਕਰੀਂ। ਜੈ।